ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਕਈ ਦਿਨਾਂ ਤੋਂ ਆਪਾਂ ਭੈਣਾਂ ਨਾਲ ਮਿਲੇ ਨਹੀਂ ਹੈਗੇ, ਵੀਡੀਓ ਗਰਮੀ ਕਰਕੇ ਥੋੜੀ ਜਿਹੀ ਸ਼ੂਟ ਕਰਨ ਦੀ ਆਪਾਂ ਨੂੰ ਦਿੱਕਤ ਆਉਂਦੀ ਹੈਗੀ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਆ, ਪਰ ਭੈਣਾਂ ਵੇਖਦੀਆਂ ਬਹੁਤ ਘੱਟ ਹੈ ਵੀਡੀਓ ਨੂੰ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕਰਿਆ, ਸਾਰਿਆਂ ਕੋਲੇ ਵੀਡੀਓ ਆਪਣੀ ਜਾਂਦੀ ਹੋਊਗੀ ਤੇ ਵੀਡੀਓ ਜ਼ਰੂਰ ਦੇਖਿਆ ਕਰੋ ਸਾਰੇ, ਅੱਗੇ ਤੋਂ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰਿਆ ਕਰੋ ਜੀ। ਤੇ ਜਿਹੜੇ ਅੱਜ ਆਪਾਂ ਸੂਟ ਲੈ ਕੇ ਆਏ ਹਾਂ ਜੀ, ਬਿਲਕੁਲ ਨਿਊ ਡਿਜ਼ਾਈਨ ਲੈ ਕੇ ਆਏ ਹਾਂ ਜੀ ਸਾਰੇ। ਆਪਾਂ ਵਰਕ ਵਾਲੇ ਸੂਟ ਵੀ ਰਹਿਣਗੇ ਤੇ ਪ੍ਰਿੰਟ ਵਾਲੇ ਵੀ ਰਹਿਣਗੇ ਜੀ, ਪ੍ਰਿੰਟ ਆਉਣਗੇ ਨਵੇਂ। ਤੇ ਪਹਿਲਾ ਸੂਟ ਆ ਗਿਆ ਆਪਣਾ ਵਰਕ ਵਾਲਾ ਜੀ, ਕਾਟਨ ਦਾ। ਇਹ ਲਾਈਨਾਂ ਵਾਲੀ ਕਾਟਨ ਹੈ ਜੀ, ਬਹੁਤ ਹੀ ਵਧੀਆ ਸੌਫਟ ਕਾਟਨ ਹੈ। ਤੇ ਕਲੀਆਂ ਵਾਲਾ ਡਿਜ਼ਾਈਨ ਆਪਾਂ ਰੈਡੀ ਕੀਤਾ। ਇਹ ਸੂਟ ਆਪਾਂ ਪਹਿਲਾਂ ਵੀ ਰੈਡੀ ਕੀਤਾ ਸੀ ਤੇ ਪਹਿਲਾਂ ਆਪਾਂ ਮਲਟੀ ਕਲਰ ਦੇ ਵਿੱਚ ਕੀਤਾ ਸੀ ਤੇ ਹੁਣ ਆਪਾਂ ਸਿਰਫ ਦੋ ਕਲਰ ਦੇ ਨਾਲ ਸੂਟ ਰੈਡੀ ਕੀਤਾ ਜੀ। ਇਹ ਇੱਕ ਕਲਰ ਲਾਈਟ ਪਾਇਆ ਆਪਾਂ, ਪਿਸਤਾ ਕਲਰ ਦੀ ਤਰ੍ਹਾਂ ਆ ਗਿਆ, ਗ੍ਰੇ ਪਿਸਤਾ ਜਿਹਾ ਕਲਰ ਆ ਗਿਆ ਤੇ ਇੱਕ ਇਹ ਆ ਗਿਆ ਜੀ ਮਹਿਰੂਨ ਕਲਰ। ਲਾਈਟ ਡਾਰਕ ਦਾ ਕੰਬੀਨੇਸ਼ਨ ਹੈ ਜੀ, ਬਹੁਤ ਹੀ ਸੋਹਣਾ। ਤੇ ਇਹਦੀ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਆਉਂਦੀ, ਲੈਂਥ ਤੁਸੀਂ ਜਿੰਨੀ ਮਰਜ਼ੀ ਰੱਖ ਸਕਦੇ ਹੋ ਵੱਧ ਘੱਟ, ਤੇ ਲੈਸ ਡਿਜ਼ਾਈਨ ਵੀ ਕਰ ਸਕਦੇ ਹੋ ਨੀਚੇ ਜੇ ਕਰਨਾ ਹੋਵੇ। ਤੇ ਔਨ ਆਰਡਰ ਆਪਾਂ ਪੀਸ ਰੈਡੀ ਕਰਦੇ ਹਾਂ ਜੀ। ਇਹ ਵੀ ਬਾਜੂ ਦਾ ਵਰਕ ਰਹੇਗਾ, ਇਹ ਬਾਜੂ ਦੇ ਉੱਪਰ ਵਰਕ ਆਏਗਾ, ਸੇਮ ਪੌਂਚਾ ਮੂਹਰੀ ਬਣੀ ਹੋਈ ਹੈ ਜੀ, ਇਸੇ ਤਰ੍ਹਾਂ ਹੀ ਇਹ ਮੂਹਰੀਆਂ ਤੇ ਵਰਕ ਆਏਗਾ। ਇਹ ਸੇਮ ਮੂਹਰੀ ਬਣੀ ਹੋਈ ਹੈ, ਬਹੁਤ ਹੀ ਸੋਹਣਾ ਜਿਹਾ ਵਰਕ ਹੋਇਆ, ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ ਤੁਸੀਂ। ਇਹ ਆਪਾਂ ਦੋ ਸੂਟ ਔਨ ਆਰਡਰ ਰੈਡੀ ਕੀਤੇ ਆ ਜੀ ਤੇ ਇਹਨਾਂ ਦਾ ਰੇਟ ਤੁਸੀਂ ਆਪਾਂ ਨੂੰ WhatsApp message ਕਰਕੇ ਪੁੱਛ ਸਕਦੇ ਹੋ ਜੀ। ਇਹ ਦੂਸਰਾ ਸੂਟ ਆ ਗਿਆ ਜੀ, ਇਹ ਵੀ ਮਲਟੀ ਕਲਰ ਦੇ ਵਿੱਚ ਆਪਾਂ ਸੂਟ ਰੈਡੀ ਕੀਤਾ, ਬਹੁਤ ਹੀ ਪਿਆਰਾ ਡਿਜ਼ਾਈਨ ਬਣਿਆ ਹੋਇਆ ਹੈਗਾ। ਇਹ ਪੈਨਲ ਜਾ ਰਹੇ ਆ ਜੀ ਦੋਨੋਂ ਸਾਈਡ ਤੇ ਸੈਂਟਰ ਦੇ ਵਿੱਚ ਬੂਟੀ ਬਣੀ ਹੈ ਬਹੁਤ ਹੀ ਸੋਹਣੀ ਜੀ। ਤੇ ਸੇਮ ਬਾਜੂ ਪੌਂਚਾ ਆਉਣਾ ਜੀ, ਇਸੇ ਤਰ੍ਹਾਂ ਬਾਜੂ ਪੌਂਚਾ ਆਪਾਂ ਦੋਨੋਂ ਰੈਡੀ ਕਰਦੇ ਹਾਂ ਜੀ। ਜਿਹੜੀਆਂ ਭੈਣਾਂ ਨੇ ਮੂਹਰੀ ਤੇ ਵਰਕ ਨਹੀਂ ਕਰਾਉਣਾ ਤੇ ਉਹ ਤੁਸੀਂ ਸਕਿਪ ਵੀ ਕਰ ਸਕਦੇ ਹੋ, ਤੇ ਜਿਵੇਂ ਭੈਣਾਂ ਆਪਾਂ ਨੂੰ ਕਹਿੰਦੀਆਂ ਆਪਾਂ ਉਸੇ ਤਰ੍ਹਾਂ ਹੀ ਸੂਟ ਰੈਡੀ ਕਰਕੇ ਦਿੰਨੇ ਆ ਜੀ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਇਆ ਜੀ ਦੋਨੋਂ। ਤੇ ਇਹ ਅੱਗੇ ਆ ਗਿਆ ਜੀ ਆਪਣੇ ਕੋਲ ਜਾਰਜੱਟ ਦਾ ਸੂਟ, ਇਹ ਪ੍ਰਿੰਟ ਸ਼ਰਟ ਰਹੇਗੀ, ਬਹੁਤ ਹੀ ਪਿਆਰਾ ਜਿਹਾ ਸੂਟ ਇਹ ਵੀ ਰੈਡੀ ਹੋਇਆ, ਲਾਈਨਾਂ ਵਾਲੀ ਜਾਰਜੱਟ ਹੈ ਵਧੀਆ ਵਾਲੀ। ਕਲਰ ਕੰਬੀਨੇਸ਼ਨ ਚੈੱਕ ਕਰ ਸਕਦੇ ਹੋ ਤੁਸੀਂ, ਬਹੁਤ ਹੀ ਪਿਆਰਾ ਬਣਿਆ ਹੋਇਆ। ਤੇ ਇਹ ਮੂਹਰੀਆਂ ਦਾ ਵਰਕ ਕੀਤਾ ਆਪਾਂ, ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ।
ਇਹ ਮੂਹਰੀ ਤੇ ਵਰਕ ਆਏਗਾ ਦੋਨੋਂ ਸਾਈਡ, ਸੇਮ ਮੂਹਰੀਆਂ ਦਾ ਵਰਕ ਆ ਗਿਆ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ। ਇਹ ਵੀ ਆਪਾਂ ਆਫ ਵਾਈਟ ਕਲਰ ਦੀ ਲਾਈ ਜੋਰਜੱਟ ਦੀ ਸਲਵਾਰ ਤੇ ਇਹ ਵੀ ਲਾਈਨਾਂ ਵਾਲੀ ਰਹੇਗੀ ਸਲਵਾਰ ਤੇ ਲਾਈਨਾਂ ਵਾਲਾ ਇਹ ਪ੍ਰਿੰਟ ਵਾਲਾ ਸੂਟ ਹੈ ਤੇ ਵਿਸਕੋਸ ਜੋਰਜੱਟ ਹੈ ਜੀ, ਬਹੁਤ ਵਧੀਆ ਵਾਲੀ। ਹਲਕੀ ਵੈਰਾਈਟੀ ਆਪਾਂ ਨਹੀਂ ਯੂਜ਼ ਕਰਦੇ ਹੁੰਦੇ ਵਰਕ ਵਾਲੇ ਸੂਟਾਂ ਦੇ ਵਿੱਚ ਤੇ ਬਹੁਤ ਹੀ ਸੋਹਣੇ ਜਿਹੇ ਇਹ ਟ੍ਰੈਂਡਿੰਗ ਸੂਟ ਰੈਡੀ ਕੀਤੇ ਆਪਾਂ। ਤੇ ਇਹ ਸੂਟ ਦਾ ਰੇਟ ਰਹਿਣਾ ਜੀ 1600 ਰੁਪਇਆ, ਫ੍ਰੀ ਸ਼ਿਪਿੰਗ ਹੋਵੇਗੀ, 1600 ਰੁਪਇਆ ਰੇਟ ਹੋਵੇਗਾ ਇਸ ਸੂਟ ਦਾ। ਜਿਹੜੀ ਵੀ ਭੈਣ ਨੇ ਸੂਟ ਆਰਡਰ ਕਰਨਾ ਤੇ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੀ। ਮੈਚਿੰਗ ਸੂਟ ਰਹੇਗਾ ਇਹ। ਤੇ ਇਹ ਵੀ ਆ ਗਿਆ ਜੀ ਆਪਣੇ ਕੋਲੇ ਸੂਟ ਕਾਟਨ ਦੇ ਵਿੱਚ ਫੋਇਲ ਪੇਂਟ ਦਾ। ਨਿਊ ਚੀਜ਼ਾਂ ਲੈ ਕੇ ਆਏ ਆ ਜੋ ਕਿ ਭੈਣਾਂ ਦੀ ਡਿਮਾਂਡ ਹੁੰਦੀ ਹੈ ਵੀ ਦੀਦੀ ਕੁਛ ਵੱਖਰਾ ਲੈ ਕੇ ਆਓ। ਇਹ ਸੂਟ ਕਾਟਨ ਦੇ ਵਿੱਚ, ਇਹ ਸਾਰਾ ਇਹ ਪ੍ਰਿੰਟ ਨਹੀਂ ਹੈ, ਇਹ ਫੋਇਲ ਪੇਂਟ ਹੋਇਆ ਸਾਰਾ, ਬਹੁਤ ਹੀ ਸੋਹਣਾ ਪੇਂਟ ਹੋਇਆ ਇਹ। ਤੇ ਇਹਦੇ ਨਾਲ ਚਿਕਨ ਦੀ ਰਹੇਗੀ ਸਲਵਾਰ, ਬਹੁਤ ਹੀ ਸੋਹਣੀ ਸਲਵਾਰ ਬਣੇਗੀ। ਇਹ ਕਾਟਨ ਦੀ ਸਲਵਾਰ ਹੈ, 2.5 ਮੀਟਰ ਸਲਵਾਰ ਦਾ ਕੱਪੜਾ ਦਿੰਨੇ ਆਪਾਂ ਤੇ 2 ਮੀਟਰ ਸ਼ਰਟ ਦਾ ਰਹੇਗਾ ਵੱਡੇ ਪਣੇ ਦਾ ਤੇ 2.5 ਮੀਟਰ ਸਲਵਾਰ ਦਾ ਕੱਪੜਾ ਹੋਊਗਾ। ਬਹੁਤ ਹੀ ਪਿਆਰਾ ਜਿਹਾ ਸੂਟ ਰੈਡੀ ਹੋਣਾ ਜੀ। ਇਹਦਾ ਰੇਟ ਰਹਿਣਾ ਗਾ 950 ਰੁਪਇਆ ਸੂਟ ਦਾ। ਤੇ ਜੇ ਤੁਸੀਂ ਇਹਦੇ ਨਾਲ ਦੁਪੱਟਾ ਰੈਡੀ ਕਰਵਾਉਣਾ ਤੇ ਆਪਾਂ ਦੁਪੱਟਾ ਵੀ ਰੈਡੀ ਕਰਕੇ ਦੇਵਾਂਗੇ। 950 ਰੁਪਇਆ ਰੇਟ ਹੋਵੇਗਾ ਜੀ ਇਸ ਸੂਟ ਦਾ। ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ। ਤੇ ਇਹ ਆਪਣੇ ਕੋਲੇ ਚਨੂਨ ਦਾ ਸੂਟ ਹੈ ਜੀ। ਇਹ ਨਾ ਆਪਾਂ ਇਸ ਤਰ੍ਹਾਂ ਇਹ ਜਿਵੇਂ ਵਰਕ ਵਾਲੇ ਸੂਟ ਰੈਡੀ ਇਹ ਕੀਤੇ ਆ ਨਾ, ਆਪਾਂ ਸੂਟ ਤੁਹਾਨੂੰ ਦਿਖਾਉਣੇ ਆ। ਤੇ ਇਹਦੇ ਨਾਲ ਆਪਾਂ ਜਿਵੇਂ ਇਹਦੇ ਸੇਮ ਕਲਰ ਦਾ ਥ੍ਰੈਡ ਲਾ ਕੇ ਤੇ ਇਹਨੂੰ ਆਪਾਂ ਦੁਪੱਟਾ ਵੀ ਯੂਜ਼ ਕਰ ਸਕਦੇ ਹਾਂ ਜੀ। ਬਹੁਤ ਹੀ ਸੋਹਣਾ ਫਲਾਰ ਵਾਲਾ ਦੁਪੱਟਾ ਬਣਨਾ ਇਹ। ਇਹਨੂੰ ਦੁਪੱਟਾ ਵੀ ਆਪਾਂ ਲੈ ਸਕਦੇ ਹਾਂ ਲੈਸ ਲਾ ਕੇ, ਬਹੁਤ ਹੀ ਸੋਹਣਾ ਦੁਪੱਟਾ ਰੈਡੀ ਹੋਣਾ। ਤੇ ਜੇ ਤੁਸੀਂ ਸੂਟ ਲੈਣਾ ਤੇ ਸੂਟ ਵੀ ਲੈ ਸਕਦੇ ਹੋ, ਬਹੁਤ ਹੀ ਸੋਹਣਾ ਜਿਹਾ ਸੂਟ ਰੈਡੀ ਹੋਊਗਾ ਇਹ। ਤੇ ਆਲ ਓਵਰ ਸੂਟ ਹੈ ਜੀ ਇਹ। ਇਹਦਾ ਰੇਟ ਰਹੇਗਾ 850 ਰੁਪਇਆ ਇਸ ਸੂਟ ਦਾ ਰੇਟ। ਇਹ ਚਨੂਨ ਦਾ 850 ਦਾ ਸੂਟ ਹੋਵੇਗਾ। ਜੇ ਤੁਸੀਂ ਦੁਪੱਟਾ ਲੈਣਾ ਤੇ ਦੁਪੱਟੇ ਦੇ ਹਾਫ ਪੈਸੇ ਲੱਗਣਗੇ ਜੀ। ਵਰਕ ਵਾਲਾ ਸੂਟ ਨਾਲ ਰੈਡੀ ਕਰਕੇ ਬਹੁਤ ਹੀ ਸੋਹਣਾ ਜਿਹਾ ਸੂਟ ਬਣਨਾ ਇਹ। ਤੇ ਇਹ ਵੀ ਫੋਇਲ ਪੇਂਟ ਦਾ ਸੂਟ ਆ ਗਿਆ ਜੀ, ਜੋ ਕਿ ਇਹ ਚੀਜ਼ਾਂ ਹੁਣ ਵੱਖਰੀਆਂ ਆ ਗਈਆਂ, ਟ੍ਰੈਂਡ ਦੇ ਵਿੱਚ ਚੱਲ ਰਹੀਆਂ। ਕੋਈ ਲਾਈਨਿੰਗ ਦੀ ਲੋੜ ਨਹੀਂ ਇਹਨਾਂ ਕੱਪੜਿਆਂ ਨੂੰ, ਕਾਟਨ ਦੇ ਕੱਪੜੇ ਆ ਤੇ ਡਿਜ਼ਾਈਨਿੰਗ ਆਪਾਂ ਵੱਖਰੀ ਲੈ ਕੇ ਆਏ ਆ। ਇਹ ਸੂਟ ਤੁਸੀਂ ਆਲ ਓਵਰ ਲੈਣਾ ਤੇ ਆਲ ਓਵਰ ਵੀ ਲੈ ਸਕਦੇ ਹੋ ਜੀ, ਪੂਰਾ ਸੂਟ ਆਪਣੇ ਕੋਲੇ। ਤੇ ਜੇ ਤੁਸੀਂ ਮੈਚਿੰਗ ਕਰਨਾ ਤੇ ਆਫ ਵਾਈਟ ਕਲਰ ਦੀ ਸਲਵਾਰ ਮੈਚਿੰਗ ਕਰ ਸਕਦੇ ਹੋ। ਮੈਚਿੰਗ ਵੀ ਇਹਦੀ ਬਹੁਤ ਹੀ ਸੋਹਣੀ ਹੋਣੀ ਹੈ। ਇਸ ਸੂਟ ਦੀ ਮੈਚਿੰਗ ਵੀ ਬਹੁਤ ਜ਼ਿਆਦਾ ਸੋਹਣੀ ਹੋਵੇਗੀ।
ਤੇ ਇਹਦਾ ਰੇਟ ਰਹਿਣਾ ਜੀ 650 ਰੁਪਏ ਸੂਟ ਦਾ। ਆਲ ਓਵਰ ਦਾ 650 ਰੁਪਇਆ ਹੋਵੇਗਾ, ਮੈਚਿੰਗ ਦਾ ਵੀ 650 ਹੋਵੇਗਾ, ਫ੍ਰੀ ਸ਼ਿਪਿੰਗ, ਆਪਾਂ ਸ਼ਿਪਿੰਗ ਐਕਸਟਰਾ ਚਾਰਜ ਕੋਈ ਨਹੀਂ ਲੈਂਦੇ। ਤੇ ਇਹ ਵੀ ਇਸੇ ਤਰ੍ਹਾਂ ਹੀ ਫੋਇਲ ਪੇਂਟ ਆ ਗਿਆ। ਪਹਿਲਾਂ ਆਪਾਂ ਇਹ ਸੂਟ ਮਸਲੀਨ ਤੇ ਲੈ ਕੇ ਆਏ ਸੀ ਤੇ ਹੁਣ ਇਹ ਸੂਟ ਕਾਟਨ ਤੇ ਆਏ ਆ। ਬਹੁਤ ਹੀ ਵਧੀਆ ਵਾਲੀ ਇਹ ਕਾਟਨ ਹੈ, ਬਿਲਕੁਲ ਸੌਫਟ ਹੈ, ਕੋਈ ਚੁਭਣ ਵਾਲਾ ਕੱਪੜਾ ਨਹੀਂ ਹੁੰਦਾ। ਤੁਸੀਂ ਇਹਦਾ ਆਲ ਓਵਰ ਸੂਟ ਬਣਾਓਗੇ ਨਾ, ਬਹੁਤ ਹੀ ਜ਼ਿਆਦਾ ਸੋਹਣੀ ਟ੍ਰੈਂਡਿੰਗ ਸੂਟ ਬਣਨਾ। ਤੇ ਕੋਈ ਡਰੈਸ ਬਣਾਉਣੀ ਹੈ ਤੇ ਡਰੈਸ ਵੀ ਬਣਾ ਸਕਦੇ ਹੋ। ਇਹ ਲਹਿੰਦਾ ਵੀ ਨਹੀਂ ਹੈਗਾ ਪੇਂਟ, ਬਿਲਕੁਲ ਪੱਕਾ ਪੇਂਟ ਹੁੰਦਾ, ਇਹ ਲਹਿੰਦਾ ਵੀ ਨਹੀਂ, ਬਿਲਕੁਲ ਸੌਫਟ ਕਾਟਨ ਹੈ, ਕੋਈ ਲਾਈਨਿੰਗ ਦੀ ਲੋੜ ਨਹੀਂ ਹੈਗੀ ਇਹਨੂੰ। ਤੇ ਇਹਦਾ ਜਿਵੇਂ ਤੁਸੀਂ ਮਰਜ਼ੀ ਸੂਟ ਆਲ ਓਵਰ ਵੀ ਰੈਡੀ ਕਰੋਗੇ ਤੇ ਬਹੁਤ ਹੀ ਜ਼ਿਆਦਾ ਸੋਹਣਾ ਸੂਟ ਬਣਨਾ ਹੈਗਾ। ਤੇ ਇਹਦਾ ਰੇਟ ਵੀ 650 ਰੁਪਇਆ ਦੇਵਾਂਗੇ ਜੀ ਆਪਾਂ, ਜੋ ਕਿ ਇਹ ਚੀਜ਼ਾਂ ਬਹੁਤ ਹਾਈ ਰੇਟਾਂ ਦੇ ਵਿੱਚ ਚੱਲ ਰਹੀਆਂ, ਤੇ ਆਪਾਂ ਸਿਰਫ 650 ਦਾ ਸੂਟ ਦੇ ਦੇਣਾ ਜੀ ਤੁਹਾਨੂੰ ਆਲ ਓਵਰ। ਤੇ ਮੈਚਿੰਗ ਕਰਕੇ ਲੈਣਾ ਪਲੇਨ ਸਲਵਾਰ ਨਾਲ ਤੇ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਜੀ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ। ਸਾਰੀਆਂ ਭੈਣਾਂ ਬਹੁਤ ਆਪਣੀ ਭੈਣ ਦਾ ਸਾਥ ਦਿਓ ਜੀ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਜ਼ਰੂਰ ਕਰਿਆ ਕਰੋ। ਤੇ ਆਪਾਂ ਨੂੰ ਨਾ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਤੁਸੀਂ ਕਮੈਂਟ ਦਾ ਆਫਰ ਰੱਖੋ, ਤੇ ਆਫਰ ਆਪਾਂ ਤਾਂ ਹੀ ਰੱਖਾਂਗੇ ਜੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰੋਗੇ। ਹੁਣ ਇੱਕ ਦੋ ਕਮੈਂਟਾਂ ਤੇ ਤਾਂ ਆਪਾਂ ਆਫਰ ਨਹੀਂ ਨਾ ਰੱਖ ਸਕਦੇ। ਆਪਾਂ ਉਹਦੇ ਵੀ ਅਨਾਉਂਸ ਕੀਤਾ ਸੀ ਵੀ ਜਿਹੜੇ ਭੈਣਾਂ ਵੱਧ ਤੋਂ ਵੱਧ ਕਮੈਂਟ ਕਰਨਗੀਆਂ ਤੇ ਉਹਨਾਂ ਨੂੰ ਆਪਾਂ ਕੋਈ ਗਿਫਟ ਜ਼ਰੂਰ ਦੇਵਾਂਗੇ। ਤੇ ਤੁਸੀਂ ਵੱਧ ਤੋਂ ਵੱਧ ਕਮੈਂਟ ਕਰਿਆ ਕਰੋ ਭੈਣਾਂ, ਤੇ ਫੇਰ ਹੀ ਆਪਾਂ ਗਿਫਟ ਲਿਆ ਸਕਦੇ ਹਾਂ ਜੀ। ਤੇ ਕਮੈਂਟ ਕਰਨ ਦੇ ਵਿੱਚ ਤੁਸੀਂ ਬਹੁਤ ਕਿਰਸ ਕਰਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਕਰਿਆ ਕਰੋ। Thank you.